ਗੁਰੂ ਜੀ ਦੀ ਵਧਦੀ ਤਾਕਤ ਦੇਖ ਕੇ ਬਾਦਸ਼ਾਹ ਔਰੰਗਜ਼ੇਬ ਦੇ ਸੀਨੇ ਤੇ ਸ਼ੇਸ਼ਨਾਗ ਡੰਗ ਮਾਰਦਾ ਰਹਿੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਵੈਦ ਉਬੱਤ ਰਾਏ ਦੀ, ਜੋ ਗੁਰੂ ਸਾਹਿਬ ਜੀ ਦੇ ਸਮੇਂ ਸੀ, ਉਸ ਦੀ ਇਤਿਹਾਸਕ ਵਾਰਤਾਲਾਪ ਨਾਲ ਆਪ ਜੀ ਨੂੰ ਜੋੜਦੇ ਹੋਏ, ਸੋ ਵੀਡੀਓ ਨੂੰ ਪੂਰਾ ਸੁਣਨਾ ਜੀ। ਆਓ ਸ਼ੁਰੂ ਕਰਦੇ ਹਾਂ। ਧੰਨ ਧੰਨ guru Gobind Singh ji ਸਾਹਿਬ ਕਮਾਲ, ਬਾਦਸ਼ਾਹਾਂ ਦੇ ਬਾਦਸ਼ਾਹ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਉਹਨਾਂ ਦਾ ਓਟ ਆਸਰਾ ਲੈਂਦੇ ਹੋਏ ਆਪ ਜੀ ਦੇ ਸਨਮੁਖ ਪੇਸ਼ ਕਰਨ ਲੱਗੇ ਹਾਂ। ਕਿਸੇ ਕੰਮ ਜਾਂ ਕਿਸੇ ਆਦਮੀ ਪ੍ਰਤੀ ਜਿੰਨੇ ਅਸੀਂ ਅਗਿਆਨੀ ਹੁੰਦੇ ਹਨ, ਉਨੇ ਹੀ ਵਿਰੋਧੀ ਹੁੰਦੇ ਹਾਂ। ਜਿੰਨੀ ਅਗਿਆਨਤਾ ਸਾਡੇ ਮਨ ਵਿੱਚ ਹੁੰਦੀ ਹੈ, ਉਨੀ ਹੀ ਵਿਰੋਧਤਾ ਜ਼ਿਆਦਾ। ਅਗਿਆਨੀ ਬੰਦੇ ਬੜੇ ਸ਼ੱਕੀ ਤੇ ਵਹਿਮੀ ਹੁੰਦੇ ਹਨ। ਕਿਸੇ ਵੀ ਖੇਤਰ ਵਿੱਚ ਭਾਵੇਂ ਗੱਲ ਹੋਵੇ, ਅਗਰ ਅਸੀਂ ਹਿੰਦੂ ਤਾਂ ਅਸੀਂ ਹਿੰਦੂ ਧਰਮ ਤੋਂ ਸਿਵਾ ਬਾਕੀ ਸਭ ਦੀ ਆਲੋਚਨਾ ਕਰਦੇ ਫਿਰਦੇ ਹਾਂ। ਕਿਉਂ ਦੂਜੇ ਧਰਮਾਂ ਨੂੰ ਪੜ੍ਹਿਆਂ ਗੁਣਿਆਂ ਤੇ ਹੁੰਦਾ ਹੀ ਨਹੀਂ। ਕਿੰਨੇ ਕੁ ਕ੍ਰਿਸਚਨ ਨੇ ਗੀਤਾ ਪੜ੍ਹੀ ਏ ਜਾਂ ਕਿੰਨੇ ਕੁ ਹਿੰਦੂ ਗੁਰੂ ਗ੍ਰੰਥ ਸਾਹਿਬ ਜਾਂ ਸ੍ਰੀ ਕੁਰਾਨ ਦਾ ਅਧਿਐਨ ਕੀਤਾ ਏ। ਸੁਣ ਸੁਣਾ ਕੇ ਕਿਸੇ ਦੇ ਵਿਰੋਧੀ ਬਣਨਾ ਕੋਰੀ ਅਗਿਆਨਤਾ ਹੈ। ਗੁਰੂ ਜੀ ਦੀ ਵਧਦੀ ਤਾਕਤ ਵੇਖ ਕੇ ਬਾਦਸ਼ਾਹ ਔਰੰਗਜ਼ੇਬ ਦੇ ਸੀਨੇ ਤੇ ਸ਼ੇਸ਼ਨਾਗ ਡੰਗ ਮਾਰਦਾ ਰਹਿੰਦਾ ਸੀ। ਬਾਈ ਧਾਰ ਦੇ ਰਾਜੇ ਤੇ ਸੂਬਾ ਸਰਹੰਦ ਜਿਹੇ ਹਾਕਮਾਂ ਨੂੰ ਵਧਾ ਚੜ੍ਹਾ ਕੇ ਉਸ ਪਾਸ ਬੜੀਆਂ ਗੱਲਾਂ ਕੀਤੀਆਂ ਸਨ। ਕੰਨਾਂ ਦੇ ਕੱਚੇ ਬਾਦਸ਼ਾਹ ਹਰ ਵਕਤ ਗੁਰੂ ਜੀ ਦੀ ਪਿੱਠ ਲਾਉਣ ਦੀਆਂ ਤਰਕੀਬਾਂ ਸੋਚਦਾ ਰਹਿੰਦਾ। ਅਨੰਦਪੁਰ ਦੇ ਆਲੇ ਦੁਆਲੇ ਅਨੇਕਾਂ ਜਾਸੂਸ ਅਤੇ ਗੁਪਤਚਰ ਉਸ ਨੇ ਛੱਡੇ ਹੋਏ ਸਨ। ਗੁਰੂ ਜੀ ਦੀ ਸਾਰੀ ਕਾਰਵਾਈ ਦਾ ਧਿਆਨ ਰੱਖਦਾ ਸੀ। ਅਨੰਦਪੁਰ ਸਾਹਿਬ ਧਰਤੀ ਤੇ ਜਿੱਥੇ ਗੁਰੂ ਜੀ ਦੇ ਪ੍ਰੇਮੀ ਸ਼ਰਧਾਲੂ ਲੋਕ ਰਹਿੰਦੇ ਸਨ, ਉੱਥੇ ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਭਾਵਨਾਵਾਂ ਯੁਕਤ ਬਹੁਤ ਲੋਕ ਨਿਵਾਸ ਕਰਦੇ ਪਏ ਸਨ। ਉੱਥੇ ਔਰੰਗਜ਼ੇਬ ਦੇ ਇਹ ਗੁਪਤਚਰ ਤੇ ਅਨੇਕਾਂ ਤਰ੍ਹਾਂ ਦੇ ਲੋਕ ਵੀ ਸਾਥ ਰਹਿੰਦੇ ਸਨ। ਔਰੰਗਜ਼ੇਬ ਦਾ ਸਭ ਤੋਂ ਪਿਆਰਾ ਤੇ ਖਾਸ ਗੁਪਤਚਰ ਆਨੰਦਪੁਰ ਸਾਹਿਬ ਵਿਖੇ ਵੈਦ ਬਣੀ ਬੈਠਾ ਸੀ।
ਉਸ ਨੇ ਆਪਣਾ ਮੁਸਲਮਾਨੀ ਨਾਂ ਬਦਲ ਕੇ ਹਿੰਦੂ ਨਾਮ ਉਬੱਤ ਰਾਏ ਰੱਖ ਲਿਆ ਸੀ। ਇੱਕ ਦਿਨ ਇਤਫ਼ਾਕ ਨਾਲ ਉਬੱਤ ਰਾਏ ਸਵੇਰੇ ਨੂਰ ਪਾਕ ਵੇਲੇ ਸਤਲੁਜ ਦੇ ਕਿਨਾਰੇ ਕਿਨਾਰੇ ਸੈਰ ਕਰਦਾ ਪਿਆ ਸੀ। ਅਚਾਨਕ ਉਸ ਅਗਾਂਹ ਜਾਂਦਾ ਪੂਰਨ ਭਾਵਨਾ ਯੁਕਤ ਇੱਕ ਸਿੱਖ ਨਜ਼ਰ ਆਇਆ। ਉਬੱਤ ਰਾਏ ਲੰਮੀਆਂ ਲੰਮੀਆਂ ਪੁਲਾਂਘਾਂ ਪੁੱਟਦਾ ਉਸ ਦੇ ਪਿੱਛੇ ਹੋ ਤੁਰਿਆ ਤਾਂ ਕਿ ਸਿੱਖ ਤੋਂ ਕੁਝ ਭੇਦ ਲਿਆ ਜਾ ਸਕੇ। ਅਜਿਹਾ ਸੋਚ ਹੀ ਰਿਹਾ ਸੀ ਕਿ ਕੀ ਵੇਖਦਾ ਹੈ ਕਿ ਕੋਈ ਜਿੰਦਾ ਆਦਮੀ ਦਰਿਆ 'ਚ ਰੁੜ੍ਹਿਆ ਆ ਰਿਹਾ ਹੈ ਏ, ਕੱਪੜੇ 'ਚ ਬੱਧਾ ਹੋਇਆ ਬੁਰੀ ਤਰ੍ਹਾਂ ਕਹਾਰ ਰਿਹਾ ਏ। ਉਬੱਤ ਰਾਏ ਨੇ ਇਹ ਵੇਖ ਕੇ ਉਸ ਨੌਜਵਾਨ ਸਿੱਖ ਨੂੰ ਆਵਾਜ਼ ਦਿੱਤੀ, ਆਖਿਆ, "ਐ ਨੌਜਵਾਨ ਵੀਰ, ਇਹ ਦੇਖ, ਕੋਈ ਜਿੰਦਾ ਲਾਸ਼ ਰੁੜ੍ਹੀ ਆ ਰਹੀ ਏ। ਮੈਂ ਤੇ ਸਿਆਣਾ ਆਦਮੀ ਹਾਂ, ਉੱਤੋਂ ਠੰਢ ਹਵਾ ਵਗਦੀ ਪਈ ਏ। ਤੂੰ ਨੌਜਵਾਨ ਇਹ ਕੰਬਲ ਲਾਹ ਕੇ ਦਰਿਆ ਜਾ ਕੁੱਦ। ਤੂੰ ਕਿਸੇ ਤਰ੍ਹਾਂ ਉਸ ਨੂੰ ਬਾਹਰ ਕੱਢ ਲੈ। ਬਾਕੀ ਮੈਂ ਹਕੀਮ ਹਾਂ, ਨਬਜ਼ ਵਗੈਰਾ ਮੈਂ ਖੁਦ ਹੀ ਵੇਖ ਲਵਾਂਗਾ।" ਤਦ ਨੌਜਵਾਨ ਨੇ ਬੜੀ ਫੁਰਤੀ ਨਾਲ ਕੱਪੜੇ ਉਤਾਰੇ ਤੇ ਕੁੱਦ ਗਿਆ ਦਰਿਆ ਵਿੱਚ। ਸਿੱਖ ਦਾ ਸਰੀਰ ਵੇਖ ਕੇ, ਫੁਰਤੀਲਾਪਨ ਵੇਖ ਉਬੱਤ ਰਾਏ ਜਿਉਂ ਤਨੋਂ ਮਨੋਂ ਲੁੱਟਿਆ ਗਿਆ ਸੀ। ਨੂਰੀ ਨੇਤਰਾਂ ਵੱਲ ਤੱਕਦਿਆਂ ਉਸ ਦਾ ਮਨ ਸੀਤਲਤਾ ਨਾਲ ਭਰ ਗਿਆ। ਉਸ ਦੇ ਮਨ ਵਿੱਚ ਜਲਦੀ ਲਾਲਚ ਦੀ ਅਗਨ ਖੰਭ ਲਾ ਕੇ ਉੱਡ ਗਈ। ਉਸ ਨੌਜਵਾਨ ਨੇ ਉਸ ਬੱਧੇ ਆਦਮੀ ਨੂੰ ਬਾਹਰ ਕੱਢਿਆ ਤੇ ਪੇਟ 'ਚ ਭਰਿਆ ਪਾਣੀ ਕੱਢਿਆ ਅਤੇ ਫਿਰ ਉਸ ਦੇ ਠਰਦੇ ਸੁੰਨ ਹੋਏ ਸਰੀਰ ਨੂੰ ਆਪਣੇ ਕੰਬਲ ਨਾਲ ਢੱਕ ਦਿੱਤਾ ਅਤੇ ਉਸ ਨੂੰ ਚੁੱਕ ਅਨੰਦਪੁਰ ਸਾਹਿਬ ਵੱਲ ਲੈ ਤੁਰਿਆ। ਇੰਨਾ ਜ਼ਿਆਦਾ ਖੂਬਸੂਰਤ, ਪਤਲਾ, ਹਰਨ ਦੇ ਬੱਚੇ ਦੀਆਂ ਅੱਖਾਂ ਵਰਗਾ ਗੱਭਰੂ ਅੱਜ ਅਨੰਦਪੁਰ 'ਚ ਉਬੱਤ ਰਾਏ ਨੇ ਪਹਿਲੀ ਵਾਰ ਵੇਖਿਆ, ਜਦੋਂ ਉਹ ਗੱਭਰੂ ਉਬੱਤ ਰਾਏ ਵੱਲ ਤੱਕ ਧੀਮਾ ਜਿਹਾ ਹੱਸਿਆ ਸੀ। ਉਸ ਦੇ ਦੰਦ, ਉਫ਼ ਤੌਬਾ, ਜਿਵੇਂ ਕੋਈ ਬਿਜਲੀ ਚਮਕ ਗਈ ਸੀ। ਉਸ ਦਾ ਰੰਗ ਜਿਵੇਂ ਸੋਨੇ ਦੀ ਤਲਵਾਰ ਲਿਸ਼ਕਦੀ ਪਈ ਹੋਵੇ। ਉਸ ਦੇ ਹੋਠ ਜਿਉਂ ਪੋਸਤ ਖਿੜਿਆ ਪੂਰੇ ਜੋਬਨ ਤੇ ਗੁਲਲਾਲਾ। ਕਿੰਨਾ ਸਜਦਾ ਏ ਆਦਮੀ, ਸਿੰਘ ਦੇ ਰੂਪ ਵਿੱਚ ਸਰਦਾਰੀ ਦਾ ਸਾਹਨੀ ਦੁਨੀਆ 'ਚ ਕੋਈ ਨਹੀਂ, ਜੇ ਉਬੱਤ ਰਾਏ ਵਿਚਾਰ ਕਰਵਾ ਰਿਹਾ। ਖੰਡੇ ਦੀ ਤਿੱਖੀ ਧਾਰ ਨੱਕ ਵਰਗਾ ਗੱਭਰੂ ਤੇ ਕਦੋਂ ਦਾ ਜਾ ਚੁੱਕਿਆ ਸੀ, ਪਰ ਉਸ ਮਿਰਗ ਦੇ ਮੂੰਹ ਵਰਗੇ ਪੈਰਾਂ ਦੀ ਚਾਪ ਹਾਲੇ ਲੱਗੀ ਸੀ। ਫਿਰ ਜਿਵੇਂ ਉਸ ਦੀ ਨੀਂਦ ਖੁੱਲ੍ਹੀ ਸੀ ਤੇ ਖੁਦਾ ਮੈਨੂੰ ਮਾਫ਼ ਕਰੀਂ, ਮੈਂ ਕਾਫ਼ਰ ਨੂੰ ਖੁਦਾ ਮੰਨਣ ਲੱਗਾ ਸਾਂ। ਉਹ ਭੁੱਲਾਂ ਬਖਸ਼ਣ ਲੱਗਾ, ਪਰ ਦਿਲਾਂ ਤੇ ਕਿਸ ਦਾ ਜ਼ੋਰ ਏ। ਜਦੋਂ ਉਹ ਸਿੱਖ ਕਿਲ੍ਹੇ ਨਜ਼ਦੀਕ ਪੁੱਜਾ ਤਾਂ ਉਸ ਦੇ ਮਨ ਵਿੱਚ ਆਇਆ, ਕਿਉਂ ਨਾ ਅੱਜ ਮੈਂ ਸਿੱਖਾਂ ਦੀ ਸੂਹ ਲਵਾਂ, ਮੈਂ ਹਰ ਹੀਲੇ ਬਾਦਸ਼ਾਹ ਦਾ ਵਫ਼ਾਦਾਰ ਹਾਂ। ਉਸ ਨੇ ਝੱਬ ਦੇ ਕੇ ਆਖਿਆ ਕਿ ਹੇ ਖੂਬਸੂਰਤ ਨੌਜਵਾਨ, ਜੇ ਤੁਸੀਂ ਆਗਿਆ ਦੇਵੋ ਤਾਂ ਕੀ ਮੈਂ ਇਸ ਦੀ ਦਵਾ ਦਾਰੂ ਕਰ ਸਕਦਾ ਹਾਂ? ਤਦ ਉਸ ਅੱਲਾ ਦੇ ਸਵਾਏ ਰੂਪ ਵਾਲੇ ਸ਼ਖਸ ਨੇ ਬੜੇ ਹੀ ਪਿਆਰ ਨਾਲ ਆਖਿਆ, ਕਿਉਂ ਨਹੀਂ, ਜ਼ਰੂਰ ਆਓ ਜੀ। ਸੁਭਾਨ ਅੱਲਾ, ਇਸ ਮੁਸਕਰਾਹਟ ਵਿੱਚ ਹਜ਼ਾਰਾਂ ਬਿਜਲੀਆਂ ਨੇ। ਮੇਰੇ ਮੌਲਾ, ਮੇਰੇ ਦਿਲ ਨੂੰ ਕੀ ਹੋ ਗਿਆ ਏ? ਇਹ ਖੂਬਸੂਰਤੀ ਦਾ ਅਜੂਬਾ ਮੇਰੇ ਸੀਨੇ ਵਿੱਚ ਕਿਉਂ ਧਸਦਾ ਜਾਂਦਾ ਏ? ਮੈਂ ਕਿਉਂ ਇਸ ਨੂੰ ਵੇਖਿਆ ਸੀ? ਮੈਂ ਕਿਉਂ ਇਸ ਨੂੰ ਬੁਲਾਇਆ ਸੀ? ਮੈਂ ਕਿਉਂ ਇਸ ਦੇ ਨਜ਼ਦੀਕ ਆਉਣਾ ਸੀ? ਖੂਬਸੂਰਤ ਲੋਕ ਜ਼ਾਲਮ ਹੁੰਦੇ ਹਨ। ਨਹੀਂ, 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 ਉਸ ਦੇ ਸੀਨੇ ਨੇ ਕਿਹਾ, ਇਹ ਤੈਨੂੰ ਜ਼ਾਲਮ ਦਿਸਦਾ ਪਿਆ ਏ, ਇਹ ਤੇਰਾ ਖਾਸ ਏ। ਓ ਮੇਰੇ ਖੁਦਾ, ਮੇਰੀ ਸੋਚ ਅੱਜ ਮੇਰੇ ਵੱਸ ਨਹੀਂ। ਮੈਨੂੰ ਤੇਰੇ ਨਰਕ ਵਿੱਚ ਵੀ ਢੋਈ ਨਹੀਂ ਮਿਲਣੀ। ਕਾਫਰ ਨੂੰ ਮੇਰਾ ਦਿਲ ਖਾਸ ਮੰਨਦਾ ਪਿਆ ਏ। ਤਦ ਉਸ ਦਾ ਤਨ ਮਨ ਲੁੱਟਿਆ ਗਿਆ। ਉਸ ਦੇ ਦਿਲ ਵਿੱਚ ਇੱਕ ਅਚੋਤਾਈ ਲੱਗ ਗਈ। ਉਹ ਕਮਾਨਦਾਰ ਭਵਾਂ ਵਾਲੇ ਆਦਮੀ ਨੇ ਉਸ ਨੂੰ ਬਦਲ ਦਿੱਤਾ ਸੀ। ਅੱਜ ਮੈਂ ਸਿੱਖਾਂ ਦੇ ਗੁਰੂ ਦੇ ਵੀ ਜ਼ਰੂਰ ਦਰਸ਼ਨ ਕਰਾਂਗਾ, ਉਹ ਦਿਲ ਵਿੱਚ ਵਿਚਾਰ ਕਰਨ ਲੱਗਾ। ਗੁਰੂ ਜੀ ਨੇ ਚੰਗੀ ਤਰ੍ਹਾਂ ਉਸ ਲਾਸ਼ ਨੂੰ ਵੇਖਿਆ। ਉਹ ਤੇ ਕਹਿਲੂਰ ਦਾ ਰਾਜਾ ਤਾਰਾ ਚੰਦ ਸੀ। ਉਸ ਦੀ ਇੰਨੀ ਦੁਰਦਸ਼ਾ ਵੇਖ ਕੇ ਗੁਰੂ ਜੀ ਹੈਰਾਨ ਰਹਿ ਗਏ। ਇਹ ਤਾਰਾ ਚੰਦ ਬਿਨਾਂ ਵਜ੍ਹਾ ਹੀ ਗੁਰੂ ਜੀ ਨਾਲ ਵੈਰ ਕਰਦਾ ਸੀ। ਜਦੋਂ ਉਬੱਤ ਰਾਏ ਨੇ ਉਸ ਦੀ ਚੰਗੀ ਤਰ੍ਹਾਂ ਨਬਜ਼ ਵੇਖੀ, ਦਵਾ ਦਾਰੂ ਕੀਤਾ ਤਾਂ ਉਹ ਹੋਸ਼ ਵਿੱਚ ਆਇਆ। ਤਾਰਾ ਚੰਦ ਨੇ ਅੱਖਾਂ ਖੋਲ੍ਹੀਆਂ। ਉਸ ਨੇ ਆਪਣੇ ਆਪ ਨੂੰ ਸਿੱਖਾਂ ਦੇ ਗੜ੍ਹ ਵਿੱਚ ਪਾਇਆ। ਉਹ ਡਰ ਕੇ ਫਿਰ ਬੇਹੋਸ਼ ਹੋ ਗਿਆ। ਅਨੇਕਾਂ ਤਰ੍ਹਾਂ ਮਾਲਸ਼ਾਂ ਕੀਤੀਆਂ ਗਈਆਂ, ਦਵਾ ਦਾਰੂ ਕੀਤੇ, ਤਦ ਉਸ ਨੂੰ ਹੋਸ਼ ਵਿੱਚ ਲਿਆਂਦਾ ਗਿਆ। ਉਸ ਦੱਸਿਆ ਕਿ ਮੇਰੇ ਭਤੀਜਿਆਂ ਨੇ ਮੇਰੀ ਇਹ ਦੁਰਦਸ਼ਾ ਕੀਤੀ ਏ। ਉਹਨਾਂ ਤੇ ਮੈਨੂੰ ਆਪਣੇ ਵੱਲੋਂ ਮਾਰ ਮੁਕਾਇਆ ਏ। ਪਤਾ ਨਹੀਂ ਪਿਛਲੇ ਜਨਮ ਦਾ ਕੋਈ ਚੰਗਾ ਕਰਮ ਕੀਤਾ ਸੀ ਜੋ ਆਪ ਆ ਬੌੜੇ ਅਤੇ ਆਪ ਨੇ ਹੱਥ ਦੇ ਕੇ ਰੱਖ ਲਿਆ। ਆਪ ਮਾਰ ਵੀ ਸਕਦੇ ਸੀ, ਮੈਂ ਵੈਰੀ ਸਾਂ ਆਪ ਦਾ। ਗੁਰੂ ਜੀ ਸਿਰਫ ਮੁਸਕਰਾਏ, ਬੋਲੇ ਨਹੀਂ ਅਤੇ ਫਿਰ ਉਸ ਨੇ ਰੋ ਰੋ ਕੇ ਗੁਰੂ ਜੀ ਦੇ ਚਰਨ ਫੜ ਲਏ। ਤਦ ਗੁਰੂ ਜੀ ਨੇ ਉਸ ਨੂੰ ਹੌਸਲਾ ਦਿੱਤਾ ਤੇ ਆਖਿਆ, ਸਾਡਾ ਤੇਰੇ ਤੇ ਕਦੀ ਵੀ ਕੋਈ ਗਿਲਾ ਸ਼ਿਕਵਾ ਨਹੀਂ ਏ। ਤਾਰਾ ਚੰਦ ਨੂੰ ਸਿੰਘਾਂ ਨੇ 25 ਕੁ ਸਿੰਘਾਂ ਦੇ ਜਥੇ ਨਾਲ ਉਸ ਦੀ ਰਿਆਸਤ ਵਿੱਚ ਭੇਜ ਦਿੱਤਾ ਅਤੇ ਸਿੰਘ ਉਸ ਨੂੰ ਗੱਦੀ ਤੇ ਬਿਠਾ ਕੇ ਵਾਪਸ ਆ ਗਏ। ਹਕੀਮ ਉਬੱਤ ਰਾਏ ਜੋ ਇਹ ਬਿਰਤਾਂਤ ਵੇਂਹਦਾ ਪਿਆ ਸੀ, ਬੜਾ ਪ੍ਰਭਾਵਿਤ ਹੋਇਆ। ਤਦ ਵੇਖਿਆ ਉਹ ਹੀ ਖੂਬਸੂਰਤ ਨੌਜਵਾਨ ਸਿੰਘਾਂ ਦੇ ਜਨਮ ਪਿਤਾ ਸਨ। ਤਦ ਉਬੱਤ ਰਾਏ ਚਰਨੀਂ ਢਹਿ ਗਿਆ, ਆਖਿਆ, ਗੁਰੂ ਜੀ, ਮੈਂ ਔਰੰਗਜ਼ੇਬ ਦਾ ਜਾਸੂਸ ਹਾਂ। ਆਪ ਜੀ ਦੀ ਜਾਸੂਸੀ ਕਰਨ ਆਇਆਂ। ਮੈਂ ਕਦੋਂ ਦਾ ਇੱਥੇ ਰਹਿ ਰਿਹਾ ਹਾਂ। ਤੁਸਾਂ ਦੀ ਅੱਖ ਦਾ ਇਸ਼ਾਰਾ ਅੱਜ ਪਹਿਲੀ ਵਾਰ ਡਿੱਠਾ ਏ। ਜਦੋਂ ਤੋਂ ਦਰਸ਼ਨ ਕੀਤੇ ਨੇ, ਦਿਲੋਂ ਆਪ ਦਾ ਹੋ ਗਿਆ ਹਾਂ। ਆਪ ਨੂੰ ਪਾ ਕੇ ਹੋਰ ਕੋਈ ਇੱਛਾ ਨਹੀਂ ਤੇ ਮੈਂ ਬਾਦਸ਼ਾਹ ਦੀ ਨੌਕਰੀ ਸਦਾ ਲਈ ਤਿਆਗਦਾ ਹਾਂ। ਮੇਰੇ ਤਨ 'ਚ ਤੁਸੀਂ ਹੀ ਹੋ। ਅਬ ਤੂੰ ਹੀ, ਅਬੈ ਤੂੰ ਹੀ, ਅਸ਼ ਤੂੰ ਹੀ, ਅਸ਼ੈ ਤੂੰ ਹੀ, ਜਤਸ ਤੂੰ ਹੀ, ਬਸਤ ਤੂੰ ਹੀ, ਗਸਤ ਤੂੰ ਹੀ, ਮਸਤ ਤੂੰ ਹੀ, ਤੂੰ ਹੀ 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 ਤੂੰ ਹੀ। ਮੈਂ ਆਪ ਜੀ ਦੀ ਚਾਕਰੀ ਲੋੜਦਾ ਹਾਂ। ਗੁਰੂ ਜੀ ਉਸ ਵੱਲ ਵੇਖ ਖੁਸ਼ ਹੋਏ, ਉਸ ਦੀ ਪਿੱਠ ਤੇ ਹੱਥ ਧਰਿਆ ਤੇ ਆਪਣਾ ਕੀਤਾ। ਅਗਲੀ ਸਵੇਰ ਉਬੱਤ ਰਾਏ ਅੰਮ੍ਰਿਤ ਛਕ ਸਿੰਘ ਸਜ ਗਿਆ ਤੇ ਉਸ ਨੇ ਬਾਦਸ਼ਾਹ ਔਰੰਗਜ਼ੇਬ ਵੱਲ ਅਸਤੀਫਾ ਲਿਖ ਭੇਜਿਆ ਅਤੇ ਆਖਿਆ, ਇਹ ਸਿੱਖਾਂ ਦਾ ਗੁਰੂ ਭਗੌੜਾ ਤੇ ਬਗਾਵਤੀ ਨਹੀਂ ਹੈ, ਜਿਸ ਤਰ੍ਹਾਂ ਆਪ ਦੇ ਰਿਆਸਤੀ ਨਵਾਬ ਦੱਸਦੇ ਹਨ। ਇਹ ਤੇ ਖੁਦਾ ਦਾ ਨੂਰ ਏ, ਖੁਦਾ ਦਾ ਬੰਦਾ ਏ। ਇਸ ਤੈਨੂੰ ਮੈਨੂੰ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਏ। ਇਸ ਦੀਆਂ ਅੱਖਾਂ ਵਿੱਚ ਇਲਾਹੀ ਨੂਰ ਡਲਕਦਾ ਪਿਆ ਏ। ਕਿਤੇ ਆਵੇ ਤਾਂ ਵੇਖੇਂ। ਹੇ ਬਾਦਸ਼ਾਹ, ਤੁਸੀਂ ਵੀ ਝੂਠੀਆਂ ਹੈਂਕੜਾਂ ਛੱਡ ਇਸ ਦਾ ਲੜ ਫੜ ਲਓ। ਔਰੰਗਜ਼ੇਬ ਇਹ ਪੱਤਰ ਪੜ੍ਹ ਸੜ ਬਲ ਗਿਆ, ਪਰ ਉਸ ਦੀ ਪੇਸ਼ ਕੋਈ ਨਹੀਂ ਸੀ ਚੱਲਦੀ। ਇਸ ਤਰ੍ਹਾਂ ਔਰੰਗਜ਼ੇਬ ਵੱਲੋਂ ਭੇਜਿਆ ਗਿਆ ਉਹਨਾਂ ਦਾ ਜਾਸੂਸ ਗੁਰੂ ਜੀ ਦਾ ਹੀ ਹੋ ਕੇ ਰਹਿ ਗਿਆ ਅਤੇ ਅੰਮ੍ਰਿਤ ਛਕ ਕੇ ਉਹਨਾਂ ਦੇ ਚਰਨੀਂ ਲੱਗਾ ਰਿਹਾ। ਸੋ ਇਸ ਤਰ੍ਹਾਂ ਸੀ ਇੱਕ ਜਾਸੂਸ ਉਬੱਤ ਰਾਏ ਆਪਣਾ ਨਾਂ ਬਦਲ ਕੇ ਗੁਰੂ ਜੀ ਦੇ ਅੰਗ ਸੰਗ ਰਹਿੰਦਾ ਰਿਹਾ। ਸੋ ਇਸੇ ਤਰ੍ਹਾਂ ਇਤਿਹਾਸਕ ਵੀਡੀਓ ਹੋਰ ਦੇਖਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸੇ ਹੀ ਤਰ੍ਹਾਂ ਪਿਆਰ ਬਖਸ਼ਦੇ ਰਹਿਣਾ। ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।